ਵਾਲੀ ਗੱਲ ਬੱਤੀ ਦੇ ਵਿੱਚੋਂ ਸ਼ਰਾਬ ਪਾਲਿਸੀ ਨੂੰ ਲਾਗੂ ਕਰ ਦਿੱਤਾ ਗਿਆ, ਜਿਸ ਦੇ ਤਹਿਤ ਸੂਬੇ 'ਚ ਸ਼ਰਾਬ ਮਹਿੰਗੀ ਕੀਤੀ ਗਈ ਹੈ। ਬੀਅਰ ਦੀਆਂ ਕੀਮਤਾਂ 'ਚ ਵੀ ਵਾਧਾ ਕੀਤਾ ਗਿਆ। ਦੱਸਦੇ ਕਿ ਹਾਲ ਹੀ ਦੇ ਵਿੱਚ ਨਵੀਂ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਨਵੀਂ ਨੀਤੀ ਨੂੰ ਮਨਜ਼ੂਰੀ ਦਿੱਤੀ ਗਈ ਸੀ। ਦੱਸਦੇ ਕਿ ਹਰਿਆਣਾ 'ਚ ਦੇਸੀ ਸ਼ਰਾਬ ਦੇ ਰੇਟ 'ਚ ਪੰਜ ਰੁਪਏ ਦਾ ਵਾਧਾ ਕੀਤਾ ਗਿਆ, ਜਦਕਿ ਅੰਗਰੇਜ਼ੀ ਸ਼ਰਾਬ ਦਾ ਰੇਟ ਪੰਜ ਫੀਸਦ ਵਧਿਆ ਹੈ। ਇਸ ਤੋਂ ਬਿਨਾਂ ਬੀਅਰ ਦੀ ਬੋਤਲ ਦੇ ਉੱਤੇ ਵੀ ਵੀਹ ਰੁਪਏ ਦਾ ਇਜ਼ਾਫਾ ਕਰ ਦਿੱਤਾ ਗਿਆ ਹੈ। ਤਾਂ ਹਰਿਆਣਾ ਦੇ ਵਿੱਚ ਸ਼ਰਾਬ ਮਹਿੰਗੀ ਕਰ ਦਿੱਤੀ ਗਈ ਹੈ। ਸੈਣੀ ਸਰਕਾਰ ਦੇ ਵੱਲੋਂ ਨਵੀਂ ਸ਼ਰਾਬ ਪਾਲਿਸੀ ਦੇ ਤਹਿਤ ਇਹ ਵਾਧਾ ਗਿਆ। ਸ਼ਰਾਬ ਰੇਟ, ਅੰਗਰੇਜ਼ੀ ਸ਼ਰਾਬ ਦੇ ਰੇਟ ਵੀ ਵਧਾ ਦਿੱਤੇ ਗਏ ਨੇ, ਦੇਸੀ ਸ਼ਰਾਬ ਦੇ ਰੇਟ ਵੀ ਵਧਾ ਦਿੱਤੇ ਗਏ ਨੇ ਤੇ ਨਾਲ ਹੀ ਬੀਅਰ ਵੀ ਮਹਿੰਗੀ ਕਰ ਦਿੱਤੀ ਗਈ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਅੰਕਿਤ ਦੁਦਾਨੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਅੰਕਿਤ, ਕੀ ਸਮਝਿਆ ਜਾਵੇ, ਨਵੀਂ ਸ਼ਰਾਬ ਪਾਲਿਸੀ ਲਾਗੂ ਕਰ ਦਿੱਤੀ ਗਈ ਹੈ, ਕੀ ਕਾਰਨ ਨੇ ਰੇਟ ਵਧੇ ਨੇ ਹਰਿਆਣਾ ਦੇ ਵਿੱਚ ਸ਼ਰਾਬ ਦੇ?
बिल्कुल, नए जो शराब नीति लागू हुई है, एक्साइज पॉलिसी जो लागू की गई है, वो आज से हरियाणा में लागू हुई है और उसके तहत जो शराब के रेट हैं उनमें बढ़ोतरी हुई है। हालांकि बहुत मिनिमल बढ़ोतरी हुई है, क्योंकि सरकार का ये कहना है कि जो पड़ोसी राज्य हैं उनके अंदर शराब महंगी थी और हरियाणा में शराब सस्ती थी, तो इसलिए दूसरे पड़ोसी राज्यों को देखते हुए अब लगभग बराबर रेट कर दिए गए हैं। वो पंजाब की बात करते हैं, हिमाचल की बात करते हैं, दूसरे प्रदेशों की बात करते हैं, तो उसको देखते हुए अभी जो है बीयर के अंदर बीस रुपए बढ़ोतरी की गई है, देसी शराब में पांच रुपए बढ़ोतरी की गई है। वहीं अंग्रेजी शराब की अगर बात करें तो अंग्रेजी शराब में पांच प्रतिशत की बढ़ोतरी की गई है। जी
अंकित, इस पे रेवेन्यू भी बढ़ेगा?
बिल्कुल स्वाभाविक है कि जब रेट बढ़ते हैं तो रेवेन्यू तो बढ़ता ही है और जो एक्साइज से रेवेन्यू आता है वो काफी संख्या में, काफी मात्रा में रेवेन्यू आता है और जिससे कि प्रदेश का विकास होता है, तो इससे रेवेन्यू में बढ़ोतरी होना स्वाभाविक है। जी
ਠੀਕ ਹੈ, ਬਹੁਤ ਧੰਨਵਾਦ। ਤਾਂ ਅੰਕਿਤ ਦੁਦਾਨੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਹਰਿਆਣਾ ਦੇ ਵਿੱਚ ਸ਼ਰਾਬ ਮਹਿੰਗੀ ਕਰ ਦਿੱਤੀ ਗਈ ਹੈ, ਨਵੀਂ ਸ਼ਰਾਬ ਪਾਲਿਸੀ ਲਾਗੂ ਕੀਤੀ ਗਈ ਹੈ। ਦਰਅਸਲ ਹਰਿਆਣਾ ਦਾ ਤਰਕ ਇਹੀ ਹੈ ਕਿ ਜਿਹੜੇ ਗੁਆਂਢੀ ਸੂਬੇ ਨੇ, ਪੰਜਾਬ ਹੈ ਜਾਂ ਚੰਡੀਗੜ੍ਹ ਹੈ ਜਾਂ ਹਿਮਾਚਲ ਹੈ, ਉੱਥੇ ਜਿਹੜੀ ਸ਼ਰਾਬ ਹੈ ਉਹ ਮਹਿੰਗੀ ਸੀ, ਹਰਿਆਣਾ ਦੇ ਵਿੱਚ ਸਸਤੀ ਸੀ, ਤਾਂ ਹੁਣ ਰੇਟ ਜਿਹੜੇ ਨੇ ਉਹ ਬਰਾਬਰ ਕੀਤੇ ਗਏ ਨੇ। ਬੀਅਰ ਦੀ ਕੀਮਤ 'ਚ ਵਾਧਾ ਕੀਤਾ ਗਿਆ, ਦੇਸੀ ਅਤੇ ਅੰਗਰੇਜ਼ੀ ਸ਼ਰਾਬ ਦੇ ਰੇਟ ਵੀ ਵਧਾਏ ਗਏ ਨੇ। ਹਾਲਾਂਕਿ ਸ਼ਰਾਬ ਪੀਣ ਦੇ ਸ਼ੌਕੀਨ ਇਸ ਤੇ ਕੀ ਰਿਐਕਟ ਕਰਨਗੇ, ਕੀ ਉਹਨਾਂ ਦਾ ਰਿਐਕਸ਼ਨ ਹੋਏਗਾ, ਇਹ ਦੇਖਣਾ ਹੋਏਗਾ। ਉਧਰ ਜੰਮੂ ਕਸ਼ਮੀਰ ਦੇ ਕਠੂਆ ਤੇ ਡੋਡਾ 'ਚ ਅੱਤਵਾਦੀ ਹਮਲੇ 'ਚ ਕਠੂਆ 'ਚ ਦੋ ਦਹਿਸ਼ਤਗਰਦਾਂ ਨੂੰ ਢੇਰ ਕਰ ਦਿੱਤਾ ਗਿਆ। ਕਠੂਆ 'ਚ ਤੀਜੇ ਫਰਾਰ ਅੱਤਵਾਦੀ ਦੀ ਤਲਾਸ਼ ਜਾਰੀ ਹੈ। ਦੱਸਦੇ ਕਿ ਐਨਕਾਊਂਟਰ ਦੇ ਵਿੱਚ ਸੀਆਰਪੀਐਫ ਦਾ ਜਵਾਨ ਸ਼ਹੀਦ ਹੋ ਗਿਆ ਸੀ। ਡੋਡਾ ਦੇ ਵਿੱਚ ਅੱਤਵਾਦੀਆਂ ਨੇ ਫੌਜ ਤੇ ਹਮਲਾ ਕੀਤਾ। ਅੱਤਵਾਦੀਆਂ ਨੇ ਫੌਜ ਦੇ ਆਪਰੇਟਿੰਗ ਬੇਸ ਨੂੰ ਨਿਸ਼ਾਨਾ ਬਣਾਇਆ ਤੇ ਡੋਡਾ ਹਮਲੇ 'ਚ ਫੌਜ ਦੇ ਪੰਜ ਜਵਾਨ ਸਣੇ ਛੇ।